ਸੇਵਾ ਨਿਭਾ ਰਹੇ ਨੇ ਸਾਡੇ ਸੰਨੀ ਜੀ, ਸੰਨੀ ਟੰਡਨ ਜੀ, ਸਾਡੇ ਸਾਹਿਲ ਜਗਪਾਲ ਜੀ, ਸੋਨੂ ਬਾਬਾ ਜੀ, ਸਾਡੇ ਕਰਨ ਕੁਮਾਰ ਜੀ ਮੰਗੂ, ਸਾਡੇ ਬਾਬਾ ਜੀ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਜਿਨ੍ਹਾਂ ਦਾ ਸਾਡੇ ਲੰਗਰ 'ਚ ਬਹੁਤ ਸਹਿਯੋਗ ਆ। ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਲੰਗਰ 'ਚ ਪਿਛਲੇ ਕਈ ਸਾਲਾਂ ਤੋਂ ਸਾਡੀ ਗੈਸ ਦੀ ਸੇਵਾ ਕਰ ਰਹੇ ਨੇ। ਸਾਨੂੰ ਵਾਈਟ ਲੈਣੀ ਸਾਡੇ ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। 18ਵਾਂ ਵਿਸ਼ਾਲ ਲੰਗਰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਲੰਗਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਚਲਾਇਆ ਜਾ ਰਿਹਾ ਹੈ। ਸਾਰੇ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਬਾਪੂ ਲਾਲ ਬਾਦਸ਼ਾਹ ਜੀ ਦੇ ਲੰਗਰ ਤੇ ਬਾਬਾ ਜੀ ਦੇ ਮੇਲੇ ਵਿੱਚ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਤੇ ਜਿੰਨਾ ਵੀ ਤੁਸੀਂ ਲੰਗਰ ਦੇਖ ਰਹੇ ਹੋ, ਇਹ ਸਾਰਾ ਲੰਗਰ NRI ਵੀਰਾਂ ਦੇ ਸਹਿਯੋਗ ਦੇ ਨਾਲ ਨੇ। ਸਾਡੇ ਚੇਅਰਮੈਨ ਸਾਹਿਬ, ਸਾਡੇ ਲక్ష్ਮਣ ਦਾਸ ਜੀ, ਜਿਨ੍ਹਾਂ ਦਾ ਸਾਡੇ ਲੰਗਰ ਦੇ ਵਿੱਚ ਸਾਨੂੰ ਬਹੁਤ ਸਹਿਯੋਗ ਆ। ਸਾਡੇ ਵਿਨੇ ਕੁਮਾਰ ਜੀ ਬੰਟੀ, ਸਾਡੇ ਤਰੁਣ ਕੁਮਾਰ ਜੀ ਮੰਗੂ, ਸਾਡੇ ਬਿੰਦਰੀ ਭਾਜੀ, ਸਾਹਿਲ ਜਗਪਾਲ ਜੀ, ਸੋਨੂ ਬਾਬਾ ਜੀ, ਸਾਡੀ ਪੂਰੀ ਟੀਮ ਵੱਲੋਂ ਅਸੀਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪੀਰ ਮੋਜੂ ਸ਼ਾਹ ਦਰਬਾਰ ਤੋਂ ਮੰਨੂ ਢਿੰਗਰਾ ਜੀ ਮੁੱਖ ਸੇਵਾਦਾਰ, ਜਿਨ੍ਹਾਂ ਦਾ ਸਾਡੇ ਲੰਗਰ ਦੇ ਵਿੱਚ ਅਹਿਮ ਰੋਲ ਆ ਜੀ, ਉਹਨਾਂ ਦਾ ਸਾਨੂੰ ਬਹੁਤ ਬਹੁਤ ਜ਼ਿਆਦਾ ਸਪੋਰਟ ਆ ਸਾਨੂੰ ਉਹਨਾਂ ਦੀ। ਬਾਬਾ ਜੀ ਹਮੇਸ਼ਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਬਾਬਾ ਜੀ ਹਮੇਸ਼ਾ ਉਹਨਾਂ ਦੀ ਚੜ੍ਹਦੀ ਕਲਾ ਰੱਖਣ।
ਮੇਰਾ ਨਾਮ ਵਿਨੇ ਕੁਮਾਰ ਬੰਟੀ ਆ ਜੀ। ਅਸੀਂ ਬਾਬਾ ਜੀ ਦੀ ਬਹੁਤ ਦੇਰ ਤੋਂ ਸੇਵਾ ਕਰਦੇ ਆ ਜੀ, ਸਾਰੇ ਰਲ ਮਿਲ ਕੇ। ਇਹ 350 ਰੁਪਏ ਦਾ ਲੰਗਰ ਚਾਲੂ ਕੀਤਾ ਸੀਗਾ ਜੀ, ਅੱਜ ਹੁਣ ਕਈ ਲੱਖਾਂ ਦੇ ਹਿਸਾਬ ਨਾਲ ਪਹੁੰਚ ਗਿਆ ਜੀ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ, ਸਾਰੇ ਯਾਰਾਂ ਦੋਸਤਾਂ ਦੇ ਆਸ਼ੀਰਵਾਦ ਦੇ ਨਾਲ।
ਸਾਰੀਆਂ ਸੰਗਤਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਨੇ ਸਾਨੂੰ ਲੰਗਰ ਦੇ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਉਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਮੇਲੇ ਦੇ ਵਿੱਚ ਪਹੁੰਚੋ ਤੇ ਬਾਬਾ ਜੀ ਦਾ ਆਸ਼ੀਰਵਾਦ ਲਓ।
ਬੋਲ ਮੈਂ।
ਸੁੱਖਾ ਮਹੱਲਾ ਸੁੱਖਾ ਨਗਰ ਨਕੋਦਰ। ਅਸੀਂ ਸਾਰੀ ਕਮੇਟੀ, ਲੰਗਰ ਕਮੇਟੀ ਬਾਪੂ ਲਾਲ ਬਾਦਸ਼ਾਹ ਰੋਡ ਨਕੋਦਰ, ਜੋ ਪ੍ਰਾਇਮਰੀ ਸਕੂਲ ਦੇ ਬਿਲਕੁਲ ਸਾਹਮਣੇ ਹੈ, ਹਰ ਸਾਲ ਦੀ ਤਰ੍ਹਾਂ 18, 19, 20 ਤਰੀਕ ਨੂੰ ਜਦ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਹੁੰਦਾ, ਉਦੋਂ ਇਹ ਲੰਗਰ ਸਾਰਾ NRI ਵੀਰਾਂ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਨਕੋਦਰ ਦੇ ਸਹਿਯੋਗ ਦੇ ਨਾਲ, ਆਲੇ ਦੁਆਲੇ ਪਿੰਡਾਂ ਦੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਲੰਗਰ ਜਿਹੜਾ ਬਹੁਤ ਹੀ ਅੱਛੇ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਬਣਾ ਕੇ ਤੇ ਬੜੇ ਪਿਆਰ ਦੇ ਨਾਲ ਸੰਗਤ ਨੂੰ ਵਰਤਾਇਆ ਜਾਂਦਾ ਹੈ। ਤੇ ਹਰ ਸਾਲ ਦੀ ਤਰ੍ਹਾਂ ਜਿੱਦਾਂ ਮੰਨ ਲਓ ਐਤਕੀ ਆਈਟਮ ਹੋਰ ਹੈ, ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ, ਜਵਾਨ ਤੱਕ ਸਾਰੇ ਹੀ ਇਹ ਲੰਗਰ ਬੜੇ ਪਿਆਰ ਨਾਲ ਖਾ ਕੇ ਬੜੇ ਖੁਸ਼ ਹੁੰਦੇ ਹਨ, ਕਿਉਂਕਿ ਸਾਰਿਆਂ ਦੀ ਹੀ ਇਸ ਖਾਣ ਦਾ ਧਿਆਨ ਰੱਖਿਆ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਜੰਕ ਫੂਡ ਵੀ ਬਹੁਤ ਹੁੰਦਾ ਹੈ, ਤਾਂ ਕਿ ਆਈਸਕ੍ਰੀਮ ਵਗੈਰਾ ਹੋ ਗਈ, ਪਾਸਤਾ ਹੋ ਗਿਆ, ਮਕਰੋਨੀ ਹੋ ਗਈ, ਕਚੌਰੀਆਂ ਹੋ ਗਈਆਂ, ਇਸ ਤਰ੍ਹਾਂ ਦੇ ਅਸੀਂ ਨਵੇਂ ਨਵੀਆਂ ਆਈਟਮਾਂ, ਇਹ ਸਾਰਾ ਜੋ ਹੈ ਸਾਡੀ ਲੰਗਰ ਕਮੇਟੀ ਜਿਹੜੇ ਕਿ ਬਹੁਤ ਹੀ ਸਿਰਕੱਢ ਸਾਡੇ ਮੈਂਬਰ ਜਤਿੰਦਰ ਜੱਜੀ ਜੀ, ਮਾਂਟੀ ਜੀ, ਕਰਨ ਕੁਮਾਰ ਜੀ, ਮੰਗੂ ਰਾਮ ਜੀ ਤੇ ਸਾਰੇ ਸਹਿਯੋਗ ਪਲੇਅਰ ਕਮੇਟੀ ਨਕੋਦਰ ਜਿਹੜੀ ਹੈਗੀ ਆ, ਸਾਰਿਆਂ ਦਾ ਇੱਕ ਇਹਨਾਂ ਦੇ ਸਾਰਾ ਜੱਜੀ ਭਾਜੀ ਦਾ ਸਾਰਾ ਹੀ ਪਰਿਵਾਰ ਇਸ ਵਿੱਚ, ਜਿੱਦਾਂ ਕਿ ਇਹਨਾਂ ਦੇ ਬੱਚੇ ਆਪਣੇ ਵੀ ਤੇ ਇਹਨਾਂ ਦੇ ਜੋ ਭਰਾ ਦੇ ਬੱਚੇ ਹਨ, ਉਹ ਵੀ NRI ਹੋਣ ਦੇ ਨਾਤੇ ਬਹੁਤ ਸਹਿਯੋਗ ਦਿੰਦੇ ਹਨ। ਅਸੀਂ ਇਹੀ ਦੁਆ ਕਰਦੇ ਹਾਂ, ਬਾਪੂ ਲਾਲ ਬਾਦਸ਼ਾਹ ਜੀ, ਤੁਸੀਂ ਇਹ ਸਾਰੀ ਨਗਰ ਤੇ, ਸਾਰੀ ਸੰਗਤ ਤੇ, ਸਾਰੇ ਮੀਡੀਆ ਤੇ ਹਰ ਇੱਕ ਤਰ੍ਹਾਂ ਦਾ ਬੜੇ ਪਿਆਰ ਦੇ ਨਾਲ ਪਿਆਰ ਭਰਿਆ ਹੱਥ ਰੱਖਿਓ, ਤੰਦਰੁਸਤੀਆਂ ਬਖਸ਼ਿਓ, ਤਾਂ ਜੋ ਇਹ ਜਿਹੜਾ ਲੰਗਰ ਹੈ ਹਰ ਸਾਲ ਦੀ ਤਰ੍ਹਾਂ ਜੋ ਲੱਗਦਾ ਹੈ, ਇਹ ਅੱਗੇ ਤੋਂ ਅੱਗੇ ਹੋਰ ਵੱਧਦਾ ਜਾਵੇ ਅਤੇ ਬੜੇ ਪਿਆਰ ਦੇ ਨਾਲ ਸੰਗਤਾਂ ਨੂੰ ਖਿਲਾਇਆ ਜਾਵੇ। ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰ ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਦੀਆਂ ਆਪ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜੈਕਾਰਾ ਹੈ ਬਾਪੂ ਲਾਲ ਬਾਦਸ਼ਾਹ ਜੀ ਦਾ। ਕੀ ਜੈ।